Guru ਦਾ ਸਿੰਘ ਮਿਹਨਤ ਕਰ ਰਿਹਾ, ਇੱਕ ਨਾਲ ਦੀ ਨਾਲ ਹੀ ਸ਼ਬਦ ਕੀਰਤਨ ਚੱਲ ਰਹੇ ਨੇ ਸਪੀਕਰ ਦੇ ਉੱਤੇ ਤੇ ਬਾਬਾ ਜੀ ਆਪਣੀ ਜਿਹੜੀ ਮਿਹਨਤ ਇੱਥੇ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹਦੇ ਵਿੱਚ ਸ਼ਰਦਾਈ ਹੈ, ਹੋਰ ਖੰਡ ਵਗੈਰਾ, ਡਿਸਪੋਜ਼ਲ ਵਗੈਰਾ, ਜਿਨ੍ਹਾਂ ਦੇ ਵਿੱਚ ਇਹ ਸਰਵ ਕਰਦੇ ਨੇ। ਕੁਝ ਲੋਕ ਕਹਿੰਦੇ ਨੇ ਕਿ ਸੁੱਖੇ ਵਾਲੀ ਵੀ ਸ਼ਰਦਾਈ ਹੁੰਦੇ ਨੇ, ਪਰ ਇਹ ਕਿਹੜੀ ਸ਼ਰਦਾਈ ਜਿਹੜੀ ਤੁਸੀਂ ਲਾ ਰਹੇ ਹੋ? ਜਿਵੇਂ ਅੱਜ ਕੱਲ੍ਹ ਦੇ ਸਮੇਂ ਬਾਬੇ ਕੋਕ ਚੱਲਦੇ ਨੇ, ਲਿਮਕਾ ਚੱਲਦੇ ਨੇ, ਜ਼ਿਆਦਾਤਰ ਤਾਂ ਲੋਕ ਉਹ ਪੀਣਾ ਪਸੰਦ ਕਰਦੇ ਨੇ, ਪਰ ਇਹਦਾ ਬੈਨੀਫਿਟ ਕੀ ਹੈ ਸ਼ਰਦਾਈ ਦਾ?
ਬੈਟਰ ਹੈ ਜੀ, ਸਾਰਿਆਂ ਨਾਲੋਂ ਬੈਟਰ ਚੀਜ਼ ਹੈ ਜੀ ਇਹ। ਨਾਲੇ ਮਿਹਦੇ ਮੁੱਦੇ ਦੀਆਂ ਸਾਰੀ ਗਰਮੀ ਚੱਕ ਦਿੰਦੀ, ਠੰਡੀ ਚੀਜ਼ ਹੈ ਜੀ ਇਹ।
ਕੀ ਰੇਟ?
30 ਰੁਪਏ ਗਲਾਸ ਆ ਵਾਹਿਗੁਰੂ ਜੀ। ਕਿਰਤ ਹੀ ਕਰਨੀ ਸਿਖਾਈ ਵੀ ਭਾਈ ਪਹਿਲਾਂ ਕਿਰਤ ਕਰੋ, ਬਾਕੀ ਫਿਰ ਕੰਮ, ਬਾਕੀ ਕੰਮ ਬਾਅਦ ਚ, ਪਹਿਲਾਂ ਕਿਰਤ ਕਰੋ। ਮੈਂ ਗੁਰੂ ਘਰ ਦਾ ਗ੍ਰੰਥੀ ਸਿੰਘ ਆ ਜੀ। ਦਿਨੇ ਵਿਹਲੇ ਹੋਈਦਾ ਤਾਂ ਕਰਕੇ ਮਹਾਰਾਜ ਨੇ ਇਹ ਇੱਧਰਲਾ ਕੰਮ ਕੀਤਾ, ਸ਼ੁਰੂ ਕੀਤਾ। ਸੰਗਤ ਨੇ ਉਤਸ਼ਾਹ ਵੀ ਬਹੁਤ ਦਿੱਤਾ ਜੀ। ਆਪਦੇ ਗੁਰੂ ਦਾ ਹੁਕਮ ਮੰਨਣਾ। ਮਹਾਰਾਜ ਨੇ ਕਿਹਾ ਕਿਰਤ ਕਰੋ, ਕਿਰਤ ਜਿਵੇਂ ਮਰਜ਼ੀ ਕਰ ਲਓ, ਪਰ ਕਿਸੇ ਨਾਲ ਠੱਗੀ ਠੋਰਾ ਕਰਕੇ ਕਿਰਤ ਨਹੀਂ ਕਰਨੀ। ਕਿਰਤ ਕਰਨੀ ਚੰਗੀ, ਸੱਚ ਦੀ ਕਿਰਤ ਕਰਨੀ ਵਾਹਿਗੁਰੂ। ਜਿਹੜਾ ਨਸ਼ਾ ਕਰਨਾ, ਗੁਰੂ ਦੇ ਨਾਮ ਦਾ ਨਸ਼ਾ ਕਰੋ।
ਫੂਡ ਦਾ ਕੰਮ ਹੈ, ਕੋਈ ਢਾਬਾ ਵੀ ਖੋਲ ਸਕਦੇ ਸੀ, ਤੁਸੀਂ ਇਸੇ ਕੰਮ ਨੂੰ ਹੀ ਕਿਉਂ ਚੁਣਿਆ ਕਿ ਸ਼ਰਦਾਈ ਦਾ ਹੀ ਕੰਮ ਵਧੀਆ, ਰਗੜੇ ਦਾ ਕੰਮ ਹੀ ਵਧੀਆ ਕਿਉਂ ਲੱਗਾ? ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ bhullar TV ਦੇ ਨਾਲ ਤੇ ਮੈਂ ਹਾਂ ਸੁਖਵਿੰਦਰ ਸਿੰਘ। ਤੇ ਗਰਮੀ ਦਾ ਮੌਸਮ ਸ਼ੁਰੂ ਹੋ ਗਿਆ ਹੈ। ਉੱਥੇ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਵੀ ਇੱਕ ਆਪਾਂ ਗੁਰੂ ਦਾ ਸਿੰਘ ਦੇਖਿਆ ਸੀ, ਜਿਹੜਾ ਕਿ ਸ਼ਰਦਾਈ ਮਿਹਨਤ ਕਰਕੇ ਵੇਚਦੇ ਸੀ, ਜਿਸ ਦੇ ਵਿੱਚ ਕਾਫੀ ਨਿੱਖ ਸੁੱਖ ਪਾਉਂਦੇ ਸੀਗੇ। ਤੇ ਅੱਜ ਅਸੀਂ ਮੋਗੇ ਦੀ ਨੇਚਰ ਪਾਰਕ ਦੇ ਨਜ਼ਦੀਕ ਮੌਜੂਦ ਹਾਂ ਤੇ ਇੱਥੇ ਤੁਸੀਂ ਦੇਖ ਸਕਦੇ ਹੋ ਖਾਲਸਾ ਇਹ ਠੰਡੀ ਸ਼ਰਦਾਈ, ਜਿਸ ਦੇ ਵਿੱਚ ਬਦਾਮ, ਲਾਚੀਆਂ, ਮਗਜ, ਖਸਖਸ, ਕਾਫੀ ਅਜਿਹੀਆਂ ਚੀਜ਼ਾਂ ਜਿਹੜੀਆਂ ਬਾਬਾ ਜੀ ਵੱਲੋਂ ਪਾਈਆਂ ਜਾਂਦੀਆਂ ਨੇ। ਤੇ ਗੱਲਬਾਤ ਵੀ ਆਪਾਂ ਬਾਬਾ ਜੀ ਨਾਲ ਕਰ ਲਾਂਗੇ, ਕਿਉਂਕਿ ਹਾਲਾਂਕਿ ਹੁਣ ਦੇ ਦਿਨਾਂ ਦੇ ਵਿੱਚ ਹੀ ਬਾਬਾ ਜੀ ਨੇ ਇੱਥੇ ਇਹ ਸਟਾਲ ਲਾਉਣੀ ਸ਼ੁਰੂ ਕੀਤੀ ਹੈ ਤੇ ਕਾਫੀ ਵਧੀਆ ਲੱਗਾ ਸਾਨੂੰ ਕਿ ਗੁਰੂ ਦਾ ਸਿੰਘ ਮਿਹਨਤ ਕਰ ਰਿਹਾ, ਇੱਕ ਕਿਰਤ ਕਰ ਰਿਹਾ, ਕਿਰਤ ਕਰ ਰਿਹਾ, ਨਾਲ ਦੀ ਨਾਲ ਹੀ ਸ਼ਬਦ ਕੀਰਤਨ ਚੱਲ ਰਹੇ ਨੇ ਸਪੀਕਰ ਦੇ ਉੱਤੇ ਤੇ ਬਾਬਾ ਜੀ ਆਪਣੀ ਜਿਹੜੀ ਮਿਹਨਤ ਇੱਥੇ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਇੱਥੇ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਕਿ ਐਕਟਿਵਾ ਦੇ ਮਗਰ ਰੇਹੜੀ ਪਾਈ ਹੋਈ ਹੈ ਬਾਬਾ ਜੀ ਨੇ ਤੇ ਬਾਬਾ ਜੀ ਬੈਠੇ ਨੇ, ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਸਟਮਰਸ ਜਿਹੜੇ ਨੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਕਿ ਇੱਥੇ ਇਕੱਠ ਹੁੰਦਾ ਬਾਬਾ ਜੀ ਕੋਲੇ। ਹੁਣ ਗਰਮੀ ਦਾ ਮੌਸਮ ਉਸ ਹਿਸਾਬ ਨਾਲ ਚੱਲ ਰਿਹਾ ਤੇ ਗੱਲਬਾਤ ਵੀ ਆਪਾਂ ਕਰਾਂਗੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਸ਼ਰਦਾਈ ਹੈ, ਹੋਰ ਖੰਡ ਵਗੈਰਾ, ਡਿਸਪੋਜ਼ਲ ਵਗੈਰਾ, ਜਿਨ੍ਹਾਂ ਦੇ ਵਿੱਚ ਇਹ ਸਰਵ ਕਰਦੇ ਨੇ। ਤੇ ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਕੀ ਨਾਮ ਹੈ ਜੀ ਤੁਹਾਡਾ?
ਆਪਣਾ ਨਾਮ ਹੈ ਜੀ ਸੁੱਚਾ ਸਿੰਘ ਵਾਹਿਗੁਰੂ।
ਬਾਬਾ ਜੀ, ਕਿਹੜੇ ਪਿੰਡੋਂ ਆਉਣੇ ਹੋ?
ਮੋਗੇ ਤੋਂ ਵਾਹਿਗੁਰੂ ਜੀ।
ਖਾਸ ਹੀ ਮੋਗੇ ਤੋਂ?
ਹਾਂਜੀ ਹਾਂਜੀ।
ਬਾਬਾ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਇਹ ਹਜੇ ਜੀ ਸ਼ੁਰੂ ਹੀ ਕੀਤਾ ਪਰਸੋਂ ਤੋਂ ਵਾਹਿਗੁਰੂ ਜੀ।
ਪਰਸੋਂ ਤੋਂ?
ਹਾਂਜੀ।
ਤੇ ਬਾਬਾ ਜੀ, ਕੀ ਖਾਸ ਕੀ ਪਾਉਣੀ ਇਹਦੇ ਵਿੱਚ, ਐਡਾ ਕੀ ਡਿਫਰੈਂਟ ਕੀ ਹੈ? ਕਿ ਕਿਉਂਕਿ ਕੁਝ ਲੋਕ ਕਹਿੰਦੇ ਨੇ ਕਿ ਸੁੱਖੇ ਵਾਲੀ ਵੀ ਸ਼ਰਦਾਈ ਹੁੰਦੇ ਨੇ, ਪਰ ਇਹ ਕਿਹੜੀ ਸ਼ਰਦਾਈ ਜਿਹੜੀ ਤੁਸੀਂ ਲਾ ਰਹੇ ਹੋ?
ਤਾਂ ਵਾਹਿਗੁਰੂ ਆਪਣੇ ਨਾ ਇਹ ਜਿਹੜੀ ਆਪਾਂ ਪੁਰਾਣੀਆਂ ਚੀਜ਼ਾਂ ਬਦਾਮ ਹੋ ਗਏ, ਖਸਖਸ ਹੋ ਗਈ, ਛੋਟੀ ਇਲਾਇਚੀ ਹੋ ਗਈ ਤੇ ਸੌਂਫ ਹੋ ਗਈ, ਚਾਰੇ ਮਗਜ ਹੋ ਗਏ ਤੇ ਕਾਲੀ ਮਿਰਚ ਹੋ ਗਈ, ਉਹ ਚੀਜ਼ਾਂ ਪਾਈ ਦੀਆਂ ਤੇ ਠੰਡੀ ਸ਼ੱਕਰ ਪਾਈ ਦੀ ਜੀ ਪਾਣੀ ਦੇ ਵਿੱਚ ਮਿਲਾ ਕੇ।
ਹਾਂਜੀ। ਜਿਵੇਂ ਅੱਜ ਕੱਲ੍ਹ ਦੇ ਸਮੇਂ ਬਾਬੇ ਕੋਕ ਚੱਲਦੇ ਨੇ, ਲਿਮਕਾ ਚੱਲਦੇ ਨੇ, ਜ਼ਿਆਦਾਤਰ ਤਾਂ ਲੋਕ ਉਹ ਪੀਣਾ ਪਸੰਦ ਕਰਦੇ ਨੇ, ਪਰ ਇਹਦਾ ਬੈਨੀਫਿਟ ਕੀ ਹੈ ਸ਼ਰਦਾਈ ਦਾ?
ਇਹ ਤਾਂ ਬੈਟਰ ਆ ਜੀ, ਸਾਰਿਆਂ ਨਾਲੋਂ ਬੈਟਰ ਚੀਜ਼ ਹੈ ਜੀ ਇਹ। ਇਹ ਚੀਜ਼ ਬੈਟਰ ਆ ਸਾਰਿਆਂ ਨਾਲੋਂ, ਇਹ ਵਧੀਆ ਚੀਜ਼, ਹਰੇਕ ਚੀਜ਼ ਵਾਸਤੇ ਵਧੀਆ, ਨਾਲੇ ਮਿਹਦੇ ਮੁਹਦੇ ਦੀਆਂ ਸਾਰੀ ਗਰਮੀ ਚੱਕ ਦਿੰਦੀ, ਠੰਡੀ ਚੀਜ਼ ਆ ਜੀ ਇਹ ਸ਼ਰਦਾਈ।
ਓਕੇ ਜੀ।
ਹਾਂਜੀ ਵਾਹਿਗੁਰੂ।
ਤੇ ਕੀ ਰੇਟ ਹੈ ਗਲਾਸ, ਕੀ ਰੇਟ ਦਿੰਦੇ ਹੋ?
ਇਹ 30 ਰੁਪਏ ਗਲਾਸ ਆ ਵਾਹਿਗੁਰੂ ਜੀ।
30 ਰੁਪਏ ਗਲਾਸ ਹੈ।
ਹਾਂਜੀ।
ਤੇ ਬਾਬਾ ਜੀ ਆਉਣੇ ਕਿੰਨੇ ਵਜੇ ਹੋ?
ਉਹਨੇ 10 ਤੋਂ 6 ਵਜੇ ਤੱਕ ਜੀ, ਸ਼ਾਮ ਦੇ 6 ਵਜੇ ਤੇ 10 ਵਜੇ ਆ ਜਾਈਦਾ, ਸ਼ਾਮ ਨੂੰ 6 ਵਜੇ ਤੱਕ ਰਹੀਦਾ ਜੀ ਇੱਥੇ।
6 ਵਜੇ ਤੱਕ ਰਹਿੰਦੇ ਹੋ।
ਹਾਂਜੀ।
ਬਾਬਾ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਕਿ ਨੌਜਵਾਨ ਪੀੜ੍ਹੀ ਨੂੰ ਕੰਮ ਕਰਨ ਦਾ ਇੰਨਾ ਕੋਈ ਹੁੰਦਾ ਨਹੀਂ, ਠੀਕ ਹੈ, ਕੰਮ ਕਰਕੇ ਰਾਜੀ ਨਹੀਂ, ਪਰ ਫਿਰ ਵੀ ਤੁਸੀਂ ਮਿਹਨਤ ਕਰ ਰਹੇ ਹੋ।
ਇਹ ਤਾਂ ਪਤਾ ਕੀ ਗੱਲ ਹੈ ਜੀ, ਇਹ ਕਿਰਤ ਤਾਂ ਜ਼ਰੂਰੀ ਆ। ਮਹਾਰਾਜ ਨੇ ਪਹਿਲਾਂ ਕਿਰਤ ਹੀ ਕਰਨੀ ਸਿਖਾਈ ਵੀ ਭਾਈ ਪਹਿਲਾਂ ਕਿਰਤ ਕਰੋ, ਬਾਕੀ ਫਿਰ ਕੰਮ, ਬਾਕੀ ਕੰਮ ਬਾਅਦ ਚ, ਪਹਿਲਾਂ ਕਿਰਤ ਕਰੋ। ਮੈਂ ਗੁਰੂ ਘਰ ਦਾ ਗ੍ਰੰਥੀ ਸਿੰਘ ਆ ਜੀ, ਦਿਨੇ ਵਿਹਲੇ ਹੋਈਦਾ ਤਾਂ ਕਰਕੇ ਮਹਾਰਾਜ ਨੇ ਇਹ ਇੱਧਰਲਾ ਕੰਮ ਕੀਤਾ, ਸ਼ੁਰੂ ਕੀਤਾ। ਹੁਣ ਵਿਹਲੇ ਬੈਠੇ ਸੀਗੇ, ਪਰਿਵਾਰ ਵੀ ਪਾਲਣਾ ਵਾਹਿਗੁਰੂ, ਤਾਂ ਕਰਕੇ ਜੀ ਵੀ ਇਹ ਕੰਮ ਸ਼ੁਰੂ ਕੀਤਾ ਤੇ ਚਲੋ ਸੰਗਤ ਨੇ ਉਤਸ਼ਾਹ ਵੀ ਬਹੁਤ ਦਿੱਤਾ ਜੀ।
ਪਰਿਵਾਰ 'ਚ ਕੌਣ ਕੌਣ ਹੈ ਜੀ?
ਪਰਿਵਾਰ 'ਚ ਬੇਟਾ ਜੀ ਤੇ ਵਾਈਫ ਆ ਜੀ।
ਬੇਟਾ ਬਾਈ।
ਹਾਂਜੀ।
ਇਹ ਰਿਸ਼ਤੇਦਾਰਾਂ ਨੇ ਇਤਰਾਜ਼ ਨਹੀਂ ਕੀਤਾ ਗਾ?
ਨਾ ਜੀ, ਇਹ ਆਪਾਂ ਕੀ ਕਰਨਾ ਜੀ ਇਤਰਾਜ਼ ਕਰਕੇ, ਆਪਾਂ ਤਾਂ ਆਪਦੇ ਮਤਲਬ ਆਪਦੇ ਗੁਰੂ ਦਾ ਹੁਕਮ ਮੰਨਣਾ। ਮਹਾਰਾਜ ਨੇ ਕਿਹਾ ਕਿਰਤ ਕਰੋ, ਕਿਰਤ ਜਿਵੇਂ ਮਰਜ਼ੀ ਕਰ ਲਓ, ਪਰ ਕਿਸੇ ਨਾਲ ਠੱਗੀ ਠੋਰਾ ਕਰਕੇ ਕਿਰਤ ਨਹੀਂ ਕਰਨੀ। ਕਿਰਤ ਕਰਨੀ ਚੰਗੀ, ਸੱਚ ਦੀ ਕਿਰਤ ਕਰਨੀ ਵਾਹਿਗੁਰੂ। ਆਪਦੀ ਕਿਰਤ ਕਰੋ, ਨਸ਼ੇ ਪੱਤੇ ਵੱਲ ਨਾ ਲੱਗੋ। ਨਸ਼ੇ ਪੱਤਾ ਤਾਂ ਡੋਬਦਾ। ਜਿਹੜਾ ਨਸ਼ਾ ਕਰਨਾ ਗੁਰੂ ਦੇ ਨਾਮ ਦਾ ਨਸ਼ਾ ਕਰੋ, ਜਿਹਦੇ ਨਾਲ ਕੁਛ ਬਣ ਵੀ ਸਕੇ। ਇਹ ਆਪਾਂ ਭਵਜਲ ਸਮੁੰਦਰ ਤਾਂ ਹੀ ਪਾਰ ਕਰ ਸਕਾਂਗੇ। ਇਹ ਆਪਾਂ ਮਹਾਰਾਜ ਕਹਿੰਦੇ ਇਹ ਆਪਾਂ ਪੇਕੇ ਘਰ ਆਏ ਹੋਏ ਆ, ਤੇ ਜਦੋਂ ਆਪਾਂ ਇੱਥੋਂ ਕੁਛ ਲੈ ਕੇ ਜਾਣਾ ਵਾ, ਫਿਰ ਨਾਮ ਸਿਮਰਨ ਕਰੋ, ਨਸ਼ਾ ਕਰੋ, ਬਾਣੀ ਦਾ ਕਰੋ ਨਸ਼ਾ, ਹੋਰ ਚੀਜ਼ਾਂ ਜ਼ਰੂਰੀ ਆਪਾਂ ਇਹ ਲਾਉਣੇ ਆ, ਕੋਈ ਚੰਗਾ ਨਸ਼ਾ ਕਰੋ ਜਿਹਦੇ ਨਾਲ ਆਪਣੀ ਜ਼ਿੰਦਗੀ ਸਵਰ ਜਾਵੇ। ਬਸ ਇਹੀ ਮੈਂ ਮੈਸੇਜ ਦੇਣਾ ਚਾਹੁੰਦਾ ਵੀ ਭਾਈ ਕਿਰਤ ਕਰੋ, ਆਪਦੀ ਸੱਚ ਦੀ ਕਿਰਤ ਕਰੋ।
ਬਿਲਕੁਲ ਬਾਬਾ ਜੀ, ਅੱਜ ਕੱਲ੍ਹ ਦੇ ਸਮੇਂ 'ਚ ਬੜੇ ਕੰਮ ਨੇ, ਫਾਸਟ ਫੂਡ ਦਾ ਕੰਮ ਹੈ, ਕੋਈ ਢਾਬਾ ਵੀ ਖੋਲ੍ਹ ਸਕਦੇ ਸੀ, ਤੁਸੀਂ ਇਸੇ ਕੰਮ ਨੂੰ ਹੀ ਕਿਉਂ ਚੁਣਿਆ ਕਿ ਸ਼ਰਦਾਈ ਦਾ ਹੀ ਕੰਮ ਵਧੀਆ, ਰਗੜੇ ਦਾ ਕੰਮ ਹੀ ਵਧੀਆ ਕਿਉਂ ਲੱਗਾ?
ਇਹ ਪਤਾ ਕੀ ਗੱਲ ਆ ਜੀ, ਬਾਕੀ ਕੰਮ ਨਾ ਹੋਰ ਬਾਹਲੇ ਹੋ ਗਏ ਤੇ ਇਹ ਕੰਮ ਆਪਣੇ ਮੋਗੇ 'ਚ ਹੈ ਨਹੀਂ ਸੀਗਾ, ਤਾਂ ਕਰਕੇ ਆਪਾਂ ਸ਼ੁਰੂ ਕੀਤਾ।
ਕਿਉਂਕਿ ਗਰਮੀ ਦਾ ਮੌਸਮ ਸ਼ੁਰੂ ਹੋ ਗਿਆ ਤੇ ਸ਼ਰਦਾਈ ਜਿਹੜੀ ਕਹਿੰਦੇ ਨੇ ਕਿ ਸਰੀਰ ਲਈ ਬਹੁਤ ਠੰਡੀ ਹੁੰਦੀ ਹੈ ਤੇ ਚੰਗੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਕਾਫੀ ਤਾਕਤਵਰ ਚੀਜ਼ਾਂ ਪੈਂਦੀਆਂ ਨੇ। ਜਰੂਰ ਆਓ, ਇੱਕ ਵਾਰੀ ਵਿਜ਼ਿਟ ਕਰੋ ਇੱਥੇ ਤੇ ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰੀ ਜਾਓ। ਜੇ ਨਵੇਂ ਜੁੜੇ ਚੈਨਲ ਦੇ ਨਾਲ ਫੋਲੋ ਕਰ ਲਓ ਚੈਨਲ ਨੂੰ। ਮੈਂ ਸੁਖਵਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।